ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਣਾ ਜਿਹੜਾ ਗੀਤ ਹੈ, ਧਾਰਮਿਕ ਗੀਤ ਜਿਹੜਾ ਇੱਕ ਜਨਵਰੀ ਨੂੰ ਰਿਲੀਜ਼ ਕਰਨ ਜਾ ਰਹੇ ਹਾਂ ਜੀ, ਤੇ ਅੱਜ ਅਸੀਂ ਇਹਦਾ ਪੋਸਟਰ ਰਿਲੀਜ਼ ਕਰ ਰਹੇ ਹਾਂ ਜੀ। ਤੇ ਇਹਦੇ ਵਿੱਚ ਜਿਹੜਾ ਗੀਤ ਦਾ ਨਾਮ ਹੈ ਜਿਹੜਾ ਉਹ ਏਕਨੂਰ ਹੈ, ਤੇ ਇਹਦੇ ਵਿੱਚ ਸੰਗੀਤ ਦਿੱਤਾ ਹੈ ਸਨੀ ਸੈਵਨ ਨੇ, ਤੇ ਮੇਰੀ ਆਪਣੀ ਰਚਨਾ ਹੈ ਤੇ ਮੈਂ ਇਸ ਨੂੰ ਆਪ ਹੀ ਗਾਇਆ, ਤੇ ਇਸ ਨੂੰ ਡਾਇਰੈਕਟ ਕੀਤਾ ਹੈ ਗੁਰਪ੍ਰੀਤ ਜੋਸਨ ਤੇ ਸੁਰਜੀਤ ਸਿੰਘ। ਤੇ ਇਹ ਜਿਹੜਾ ਗੀਤ ਹੈ ਇਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਸਿੱਖਿਆ ਤੇ ਆਧਾਰਿਤ ਹੈ, ਜਿਸ ਤਰ੍ਹਾਂ ਊਚ ਨੀਚ, ਜਾਤ ਪਾਤ, ਪੌਣ ਪਾਣੀ, ਔਰਤ ਮਰਦ ਬਰਾਬਰੀ ਤੇ ਸਰਬੱਤ ਦੇ ਭਲੇ ਦਾ ਜਿਹੜਾ ਉਪਦੇਸ਼ ਹੈ, ਇਹਨਾਂ ਸਾਰੇ ਵਿਸ਼ਿਆਂ ਨੂੰ ਇੱਕ ਗੀਤ ਵਿੱਚ ਨਿਭਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਅਸੀਂ ਸੋਚਦੇ ਹਾਂ ਕਿ ਜਿਹੜੀ ਅਸੀਂ ਆਪਣੀ ਮਿਹਨਤ ਤੇ ਪੂਰਾ ਉਤਰਾਂਗੇ ਜੀ। ਇੱਕ ਸਮਾਜਿਕ ਸੇਧ ਹੀ ਹੈ ਕਿ ਕਿ ਆਪਾਂ ਇਸ ਜਿਹੜੇ ਗੀਤ ਪਹਿਲਾਂ ਆ ਰਹੇ ਆ, ਜਿਸ ਤਰ੍ਹਾਂ ਦੇ ਸ਼ਰਾਬ ਤੇ ਦਾਰੂ ਤੇ ਜਾਂ ਲੱਚਰਤਾ ਜਿਹੜੀ ਫੈਲਾਈ ਜਾ ਰਹੀ ਹੈ, ਕਿ ਆਪਾਂ ਨੂੰ ਇੱਕ ਸੇਧ ਦੇਣ ਜਾ ਰਹੇ ਹਾਂ ਸਮਾਜ ਨੂੰ ਕਿ ਇਸ ਤਰ੍ਹਾਂ ਵੀ ਗਾਇਆ ਜਾ ਸਕਦਾ ਹੈ, ਇਸ ਤਰ੍ਹਾਂ ਵੀ ਲਿਖਿਆ ਜਾ ਸਕਦਾ ਹੈ। ਜ਼ਰੂਰ ਜ਼ਰੂਰ ਅਸੀਂ ਇਸ ਤਰ੍ਹਾਂ ਵੀ ਪੈਸੇ ਨੂੰ ਮੁੱਖ ਰੱਖ ਕੇ ਇਹ ਸਮਾਜ ਨੂੰ ਗੰਦਾ ਕਰਨਾ, ਲੱਚਰਪੁਣਾ ਫੈਲਾਉਣਾ, ਉਸ ਤੋਂ ਪਿੱਛੇ ਹੋ ਕੇ ਚੰਗੀਆਂ ਕਿਤਾਬਾਂ ਪੜ੍ਹ ਕੇ ਚੰਗੀ ਰਚਨਾ ਲਿਖ ਕੇ ਉਸ ਨੂੰ ਗਾਇਆ ਜਾ ਸਕਦਾ। ਹਾਂਜੀ, ਅਲੱਗ-ਅਲੱਗ ਲੋਕੇਸ਼ਨ ਸੀਗੀ ਇਹਦੇ ਵਿੱਚ, ਕੋਈ ਦਰਿਆ ਦੇ ਇਲਾਕੇ ਆਪਣੇ ਬਾਰਡਰ ਦੇ ਹੁਸੈਨੀ ਵਾਲਾ ਹੈ, ਤੇ ਬਾਕੀ ਅਲੱਗ-ਅਲੱਗ ਪਿੰਡਾਂ ਵਿੱਚ ਇਸ ਨੂੰ ਫਿਲਮਾਇਆ ਗਿਆ। ਇਹ ਥਿੰਦ ਮੀਡੀਆ ਪਬਲੀਕੇਸ਼ਨ। ਹਾਂਜੀ ਹਾਂਜੀ, ਅਹ ਸ਼ਹੀਦੀ ਦਿਹਾੜੇ ਚੱਲ ਰਹੇ ਆ। ਬਾਕੀ ਅਸੀਂ ਇਸ ਗੀਤ ਨੂੰ ਇੱਕ ਜਨਵਰੀ ਨੂੰ ਅਹ ਕਰ ਰਹੇ ਹਾਂ ਰਿਲੀਜ਼, ਕਿਉਂਕਿ ਜਿਹੜਾ ਸ਼ਹੀਦੀ ਦਿਹਾੜੇ ਚੱਲ ਰਿਹਾ ਉਹਦੇ ਵਿੱਚ ਜ਼ਿਆਦਾ ਜਿਹੜੇ ਗੀਤ ਸਾਹਿਬਜ਼ਾਦਿਆਂ ਨਾਲ ਸੰਬੰਧਿਤ, ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਜਿਹੜੇ ਜ਼ਿਆਦਾ ਸੁਣੇ ਜਾਂਦੇ ਆ। ਇਹ ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਆਧਾਰਿਤ ਹੈ, ਇਸ ਕਰਕੇ ਇਸ ਨੂੰ ਅਸੀਂ ਇੱਕ ਜਨਵਰੀ ਨੂੰ ਜਿਹੜਾ ਰਿਲੀਜ਼ ਕਰ। ਦੂਰ ਮਨਾਂ ਚੋਂ ਵੈਰ ਨੂੰ ਕਰੀਏ, ਸਭਨਾ ਦਿਲਾਂ 'ਚ ਪਿਆਰ ਨੂੰ ਭਰੀਏ, ਸਭ ਧਰਮਾਂ ਲਈ ਹਰਮੰਦਰ ਵਿੱਚ, ਸਭ ਧਰਮਾਂ ਲਈ ਹਰਮੰਦਰ ਵਿੱਚ ਬਣੇ ਚਾਰ ਦਰਵਾਜ਼ੇ ਨੇ। ਹਰ ਇੱਕ ਰੂਹ ਵਿੱਚ ਰੱਬ ਵਸਦਾ, ਸਭ ਏਕ ਨੂਰ ਦੇ ਸਾਜੇ ਨੇ। ਹਰ ਇੱਕ ਰੂਹ ਵਿੱਚ ਰੱਬ ਵਸਦਾ, ਸਭ ਏਕ ਨੂਰ ਦੇ ਸਾਜੇ ਨੇ। ਹਾਂਜੀ, ਜਿਹੜਾ ਵੀ ਆਪਣਾ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਕੋਈ ਵੀ ਗੀਤ ਉਸ ਤਰ੍ਹਾਂ ਦੇ ਵੀ ਗਾਉਂਦੇ ਆ, ਤੇ ਮੈਂ ਸੋਚਦਾ ਵੀ ਜਿਹਦੇ ਨਾਲ ਕੋਈ ਸੇਧ ਮਿਲੇ ਸਮਾਜ ਨੂੰ, ਤੇ ਜ਼ਿਆਦਾ ਉਸ ਤਰ੍ਹਾਂ ਦੇ ਗੀਤ ਕਰਦੇ ਆ। ਉਹਦੇ ਵਿੱਚ ਅਲੱਗ-ਅਲੱਗ ਵਿਸ਼ੇ ਲੈਣ ਦੀ ਕੋਸ਼ਿਸ਼ ਕਰਦਾ, ਜਿਹਦੇ ਵਿੱਚ ਇਸ ਇਹਦੇ ਆਪਣੇ ਇਸ ਗੀਤ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਵਿਸ਼ੇ ਲਏ ਆ, ਜਿਸ ਤਰ੍ਹਾਂ ਔਰਤ ਮਰਦ ਬਰਾਬਰੀ ਹੋ ਗਿਆ, ਪੌਣ ਪਾਣੀ, ਜਿਹੜਾ ਆਪਣੇ ਸਮਾਜਿਕ ਵਿਸ਼ੇ ਆ ਉਹਨਾਂ ਨੂੰ ਲਿਆ ਜਾਂਦਾ ਜ਼ਿਆਦਾ। ਇਹ ਕਿਤਾਬਾਂ ਪੜ੍ਹਨ ਨਾਲ, ਸਾਹਿਤਕ ਗਤੀਵਿਧੀਆਂ ਨਾਲ ਜੁੜਨ ਨਾਲ, ਸਾਹਿਤ ਸਭਾਵਾਂ ਨਾਲ ਜੁੜਨ ਨਾਲ ਸ਼ੁਰੂ ਤੋਂ ਮੈਂ ਜੁੜਿਆ ਹੋਇਆ, ਪੜ੍ਹਾਈ ਟਾਈਮ ਤੋਂ, ਜਦੋਂ ਬਾਰ੍ਹਵੀਂ ਕਲਾਸ 'ਚ ਪੜ੍ਹਦਾ ਸੀਗਾ, ਤੇ ਕੁਝ ਉਸਤਾਦ ਜਿਹੜੇ ਆਪਣੇ ਸੰਗੀਤ ਦੇ ਉਸਤਾਦ ਉਹਨਾਂ ਨਾਲ ਜੁੜੇ ਹੋਏ ਸਿੱਖਦੇ ਰਹੇ। ਇਸ ਕਰਕੇ ਜੁੜਨ ਕਰਕੇ, ਪੜ੍ਹਨ ਕਰਕੇ ਤੇ ਕੁਝ ਆਪਣਾ ਲਿਖਣ ਲੱਗ ਗਏ। ਮੇਰੀਆਂ ਦੋ ਕਿਤਾਬਾਂ ਵੀ ਆਈਆਂ ਪਹਿਲਾਂ, ਸਰਹੱਦੀ ਖੇਤਰ ਦਾ ਲੋਕ ਸੰਗੀਤ ਤੇ ਕਵਿਤਾ ਦੀ ਕਿਤਾਬ ਆਈ ਹੈ ਦੂਜਾ ਹਿਟਲਰ। ਇਸ ਤਰ੍ਹਾਂ ਉਹ ਲਗਨ ਲੱਗੀ ਹੋਈ ਹੈ, ਤੇ ਬਸ ਜਿਹੜੀ ਲਗਨ ਲੱਗੀ ਹੋਏ ਉਸ ਨੂੰ ਆਪਾਂ ਨਿਭਾ ਰਹੇ ਹਾਂ ਇਸ ਤਰ੍ਹਾਂ। ਹਾਂਜੀ, ਇਹਦੇ ਵਿੱਚ ਅਲੱਗ-ਅਲੱਗ ਵਿਸ਼ੇ ਹਨ ਤੇ ਜਿਹੜੇ ਸਾਰੇ ਮੇਰੇ ਗੀਤ ਹਨ ਉਹਦੇ ਵਿੱਚ ਅਲੱਗ-ਅਲੱਗ ਵਿਸ਼ੇ ਨਿਭਾਏ ਗਏ ਹਨ। ਦਰਸ਼ਕਾਂ ਨੂੰ ਇਹੋ ਹੀ ਅਪੀਲ ਹੈ, ਬੇਨਤੀ ਹੈ ਕਿ ਅਸੀਂ ਚੰਗੇ ਸੰਗੀਤ ਨੂੰ ਸੁਣੀਏ, ਚੰਗੀਆਂ ਰਚਨਾਵਾਂ ਨੂੰ ਸੁਣੀਏ, ਚੰਗੀਆਂ ਕਿਤਾਬਾਂ ਪੜ੍ਹੀਏ, ਲਾਇਬ੍ਰੇਰੀ ਨਾਲ ਜੁੜੀਏ ਤੇ ਸਮਾਜ ਨੂੰ ਸੇਧ ਦਈਏ।
ਅੱਜ ਮੇਨ ਗੈਸਟ ਕੌਣ ਆਏ ਨੇ?
ਹਾਂਜੀ, ਸਾਡੇ ਕੋਲ ਆਪਣਾ ਥਿੰਦ ਮੀਡੀਆ ਪਬਲੀਕੇਸ਼ਨ ਸਤਪਾਲ ਥਿੰਦ ਜੀ ਆਏ ਹੋਏ ਹਨ। ਸਾਡੇ ਕੋਲ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮਲਕੀਤ ਥਿੰਦ ਜੀ ਪਹੁੰਚੇ ਹਨ ਸਾਡਾ ਗੀਤ ਜਿਹੜਾ ਪੋਸਟਰ ਰਿਲੀਜ਼ ਕਰਨ ਲਈ।
ਅਹ ਦੇਖੋ ਜੀ, ਮੀਡੀਆ ਸਾਰਾ, ਸਾਰੇ ਸਾਥੀ ਬੈਠੇ ਹੋ ਤੁਸੀਂ ਸਾਹਮਣੇ। ਸਾਡੇ ਜਿਹੜੇ ਪਹਿਲਾਂ ਗੀਤ ਵੀ ਆਏ ਹੈਗੇ ਆ, ਉਹ ਵੀ ਸਮਾਜ ਨੂੰ ਸੇਧ ਦੇਣ ਵਾਲੇ ਸੀ। ਜਿਵੇਂ ਚਿੱਟਾ ਗੀਤ ਹੈਗਾ ਸੀ, ਕਿਵੇਂ ਨੌਜਵਾਨ ਜਿਹੜੇ ਹੈਗੇ ਆ ਚਿੱਟੇ ਦੀ ਵਿੱਚ ਨਸ਼ਿਆਂ ਦੇ ਵਿੱਚ ਜਾ ਰਿਹਾ, ਉੱਥੋਂ ਸੇਧ ਦੇਣ ਵਾਲਾ ਗੀਤ ਸੀ ਸ਼ਿੰਦੇ ਸ਼ੌਂਕੀ ਹੋਰਾਂ ਦਾ। ਅੱਜ ਜਿਹੜਾ ਗੀਤ ਅਸੀਂ ਦੇ ਰਹੇ ਹੈਗੇ ਆ, ਧਾਰਮਿਕ ਗੀਤ ਹੈਗਾ, ਇਹਦੇ ਵਿੱਚ ਵੀ ਅਹ ਲੋਕ ਸੇਧਨਾ ਜਿਹੜੀ ਆ ਉਹ ਮਿਲ ਰਹੀ ਹੈਗੀ ਆ। ਅਹ ਕਿਵੇਂ ਇਹਦੇ ਗੀਤ ਦਾ ਇੱਕ ਜਿਹੜਾ ਬੋਲ ਹੈਗੇ ਆ, ਸਭ ਤੋਂ ਪਹਿਲਾਂ ਅਹ ਪ੍ਰੋਫੈਸਰ ਜਸਵੰਤ ਸਿੰਘ ਹੋਰਾਂ ਨਾਲ ਸਾਡੀ ਟੀਮ ਨੇ ਕੰਮ ਕੀਤਾ, ਥਿੰਦ ਮੀਡੀਆ ਪਬਲੀਕੇਸ਼ਨ ਨੇ, ਅਹ ਗੁਰਪ੍ਰੀਤ ਜੋਸਲ ਹੋਰੀ, ਸੁਰਜੀਤ ਹੋਰੀ, ਸਾਡੇ ਸਾਰੇ ਮੁੰਡੇ ਜਿਹੜੇ ਨਾਲ ਲੱਗ ਕੇ ਇਸ ਗੀਤ ਨੂੰ ਗੁਰੂਹਰਸਹਾਏ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਫਿਲਮਾਇਆ ਗਿਆ, ਫਿਰੋਜ਼ਪੁਰ ਜ਼ਿਲ੍ਹੇ 'ਚ ਹੀ ਫਿਲਮਾਇਆ ਗਿਆ ਸਾਰਾ ਗੀਤ। ਤੇ ਆਪਣਾ ਪਿਛੋਕੜ ਜਿਹੜਾ ਹੈਗਾ, ਅਹ ਕਿਵੇਂ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਆਪਸ ਵਿੱਚ ਭਾਈ ਭਾਈ, ਇੱਥੇ ਦਿਖਾਇਆ ਗਿਆ। ਇੱਕ ਬੱਚਾ ਜਿਹੜਾ ਹੈਗਾ ਅਹ ਸਿੱਖ ਪਰਿਵਾਰ ਤੋਂ ਹੈ, ਇੱਕ ਬੱਚਾ ਮੁਸਲਮਾਨ ਪਰਿਵਾਰ ਤੋਂ ਹੈਗਾ, ਵੀ ਸਾਡਾ ਇੱਕ ਭਾਈਚਾਰਾ ਕੀ ਹੈਗਾ ਜੇ ਦੇਸ਼ ਦੀ ਵੰਡ ਤੋਂ ਪਹਿਲਾਂ ਗੱਲ ਕਰ ਲੈਂਦੇ ਹੈਗੇ। ਇਹ ਗੀਤ ਵੀ ਲੋਕਾਂ ਨੂੰ ਕਿਰਤ ਕਰਨ ਲਈ, ਨਾਮ ਜਪਣ ਲਈ, ਇਹਦੇ ਜਿਹੜੇ ਬੋਲ ਹੈਗਾ, ਜਿਹੜਾ ਵੀਡੀਓ ਹੈਗਾ, ਜਦੋਂ ਅਸੀਂ ਵੀਡੀਓ ਰਿਲੀਜ਼ ਕਰਾਂਗੇ ਇੱਕ ਜਨਵਰੀ ਨੂੰ, ਅਸੀਂ ਗੀਤ ਸੋਸ਼ਲ ਮੀਡੀਆ ਸਾਈਟਾਂ ਤੇ ਕਰ ਦਿਆਂਗੇ। ਪ੍ਰੋਫੈਸਰ ਸਾਹਿਬ ਹੋਰਾਂ ਦਾ YouTube ਜਿਹੜਾ ਚੈਨਲ ਹੈਗਾ ਉਹਦੇ ਤੇ ਆ ਜਾਊਗਾ, ਗੁਰੂਹਰਸਹਾਏ ਲਾਈਵ ਚੈਨਲ ਤੇ ਵੀ ਲ- ਜਿਹੜਾ ਫੇਸਬੁੱਕ ਤੇ ਇਹਨੂੰ ਲਾਂਚ ਕਰ ਦਿੱਤੇ। ਇੱਕੋ ਦਿਨ ਸਾਰੀਆਂ ਸਾਈਟਾਂ ਤੇ ਅਸੀਂ ਇਹ ਗੀਤ ਨੂੰ ਦੇ ਦਿਆਂਗੇ ਇੱਕ ਜਨਵਰੀ ਨੂੰ। ਤੇ ਇਹ ਗੀਤ ਵੀ ਸਾਡਾ ਟੀਚਾ ਕੀ ਹੈਗਾ, ਲੋਕਾਂ ਨੂੰ ਲੋਕ ਸੇਧ ਦਿੰਦੇ ਨੇ, ਕੋਈ ਕਮਾਈ ਕਰਨ ਦਾ ਮਕਸਦ ਨਹੀਂ ਹੈਗਾ ਇਹ ਗੀਤ ਲਿਆ ਕੇ। ਨਾ ਹੀ ਅਸੀਂ ਚਿੱਟੇ ਵਾਲੇ ਗੀਤ ਦੇ ਵਿੱਚ ਵੀ ਸਾਡਾ ਇਹੀ ਸੀ, ਫਿਲਮਾਇਆ ਗਿਆ, ਨਵੇਂ ਮੁੰਡੇ ਜਿਹੜੇ ਸੀ ਆਪਣੇ ਇਲਾਕੇ ਦੇ ਪਾਏ ਗਏ। ਤੇ ਅੱਜ ਵੀ ਜਿਹੜੇ ਬੱਚੇ ਹੈਗੇ ਆ ਆਪਣੇ, ਤੁਸੀਂ ਸਭ ਤੋਂ ਵੱਡੀ ਗੱਲ ਹੈ, ਗੁਰੂਹਰਸਹਾਏ ਦੇ ਲੋਕਾਂ ਦੇ ਵਿੱਚ ਫਿਲਮਾਇਆ ਗਿਆ, ਗੁਰੂਹਰਸਹਾਏ ਦੇ ਹੀ ਬੱਚੇ ਲੈ ਗਿਆ। ਸਾਡੇ ਬੱਚਿਆਂ ਦੇ ਵਿੱਚ ਵੀ ਟੈਲੈਂਟ ਘੱਟ ਨਹੀਂ ਹੈਗਾ ਤੇ ਆਉਣ ਵਾਲੇ ਸਮੇਂ 'ਚ ਇਦਾਂ ਦੇ ਗੀਤ ਜਿਹੜੇ ਆ ਅਸੀਂ ਮਾਰਕੀਟ 'ਚ ਹੋਰ ਦਿੰਦੇ ਰਹਾਂਗੇ।
ਅ, ਪਹਿਲੇ ਤਾਂ ਸਾਰੇ ਮੀਡੀਆ ਵਾਲੇ ਸਾਥੀਆਂ ਨੂੰ ਤੇ ਜਿੰਨੀ ਵੀ ਟੀਮ ਹੈ ਏਕਨੂਰ ਗਾਣੇ ਦੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅ, ਸਾਥੀਓ, ਗੱਲ ਇਹ ਹੈ ਕਿ ਅਮ, ਪ੍ਰੋਫੈਸਰ ਜਸਵੰਤ ਜੀ ਨੂੰ ਮੈਂ ਕਾਫੀ ਵਾਰ ਇਹਨਾਂ ਦਾ ਲਿਖਿਆ ਹੋਇਆ ਮੈਂ ਪੜ੍ਹਿਆ, ਕਾਫੀ ਅੱਛਾ ਲਿਖਦੇ ਨੇ। ਤੇ ਜਿੱਥੇ ਗੱਲ ਲਿਖਣ ਦੀ ਹੈ, ਅ, ਮੇਰੇ ਵੀ ਚਲੋ ਕਾਫੀ ਗਾਣੇ ਰਿਲੀਜ਼ ਹੋਏ। ਇੱਕ ਮੇਰਾ ਗਾਣਾ ਸੀ ਅੰਮ੍ਰਿਤ ਵੇਲਾ ਜਿੰਦੇ ਨੀ ਉੱਠ ਕੇ ਨਾਮ ਦੀ ਮਾਲਾ ਫੇਰ, ਪ੍ਰਵੀਨ ਭਾਟਾ ਜੀ ਦਾ ਗਾਇਆ ਸੀ ਤੇ ਛੋਟੇ ਬ੍ਰਦਰ ਦਾ ਮਿਊਜ਼ਿਕ ਸੀ ਦਿਲਖੁਸ਼ ਦਾ, ਜਿਹੜਾ ਕਿ ਕਈ ਮਿਲੀਅਨ ਚੱਲਿਆ ਤੇ ਅੱਜ ਵੀ ਉੱਦਾਂ ਹੀ ਚੱਲ ਰਿਹਾ। ਅ, ਜਿਹੜੀਆਂ ਅੱਛੀਆਂ ਗੱਲਾਂ ਹੁੰਦੀਆਂ ਨੇ, ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਹੁੰਦੀਆਂ ਨੇ, ਉਹ ਹਮੇਸ਼ਾ ਹੀ ਹਮੇਸ਼ਾ ਜਿੰਦਾ ਰਹਿੰਦੀਆਂ ਨੇ। ਕਹਿੰਦੇ ਵੀ ਚੰਗੇ ਲੋਕ ਤੇ ਚੰਗੇ ਗੀਤ ਜਾਂ ਚੰਗੇ ਸ਼ਬਦ ਕਦੇ ਮਰਦੇ ਨਹੀਂ ਹੁੰਦੇ। ਤੇ ਮੈਂ ਵਧਾਈ ਦਿੰਦਾ ਇਹਨਾਂ ਨੂੰ, ਅ, ਪ੍ਰੋਫੈਸਰ ਜਸਵੰਤ ਜੀ ਨੂੰ, ਪੂਰੀ ਟੀਮ ਨੂੰ ਤੇ ਥਿੰਦ ਮੀਡੀਆ ਪਬਲੀਕੇਸ਼ਨ ਨੂੰ ਕਿ ਇਹਨਾਂ ਨੇ ਐਦਾਂ ਦੀ ਜਿਹੜੀ ਹੈ ਇੱਕ ਨਵੀਂ ਸੇਧ ਜਿਹੜੀ ਪਾਉਣ ਦੀ ਗੱਲ ਕੀਤੀ ਹੈ। ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਗਾਣੇ ਰਿਲੀਜ਼ ਕੀਤੇ ਜਿਹੜੇ ਕਿ ਅ, ਸਮਾਜ ਨੂੰ ਸੁਧਾਰਨ ਵਾ- ਵਾਲੇ ਪਾਸੇ ਦੀ ਗੱਲ ਸੀ, ਤੇ ਹੁਣ ਇਹਨਾਂ ਨੇ ਇੱਕ ਧਾਰਮਿਕ ਗਾਣਾ ਇਹ ਕੀਤਾ ਹੈ। ਤੇ ਮੈਂ ਉਮੀਦ ਕਰਦਾ ਕਿ ਬਹੁਤ ਅੱਛਾ ਗਾਣਾ ਇਹ ਰਹੇਗਾ। ਅ, ਬਹੁਤ ਸੁਣਨ ਵਾਲੀਆਂ ਗੱਲਾਂ ਨੇ, ਦੇਖਣ ਵਾਲੀਆਂ ਗੱਲਾਂ ਨੇ, ਤੇ ਮੈਂ ਉਮੀਦ ਕਰਦਾ ਕਿ ਬਹੁਤ ਵਧੀਆ ਚੱਲੂਗਾ ਇਹ ਗਾਣਾ ਤੇ ਲੋਕਾਂ ਨੂੰ ਜਿਹੜੀ ਇਹਦੇ ਤੋਂ ਸੇਧ ਮਿਲੂਗੀ।
ਏਕਨੂਰ ਧਾਰਮਿਕ ਗੀਤ ਮੇਰੇ ਬਹੁਤ ਹੀ ਪਰਮ ਮਿੱਤਰ ਪ੍ਰੋਫੈਸਰ ਜਸਵੰਤ ਸਿੰਘ ਦਾ ਲਿਖਿਆ ਤੇ ਉਹਨਾਂ ਆਪ ਹੀ ਗਾਇਆ ਹੈ। ਜਸਵੰਤ ਸਿੰਘ ਅੱਗੇ ਵੀ ਸੋਸ਼ਲ ਮੀਡੀਆ ਤੇ ਤੇ ਹੋਰ ਪਲੇਟਫਾਰਮਾਂ ਤੇ ਖਾਸ ਤੌਰ ਤੇ ਜਿਹੜੀਆਂ ਸਮਾਜ ਵਿੱਚ ਵਿਸੰਗਤੀਆਂ ਨੇ, ਕੁਰੀਤੀਆਂ ਨੇ, ਉਹਨਾਂ ਦੇ ਬਾਰੇ ਅਕਸਰ ਬੋਲਦੇ ਰਹਿੰਦੇ ਨੇ। ਉਹਨਾਂ ਦੀ ਕਲਾ ਦੇ ਵਿੱਚ ਜ਼ਿਆਦਾਤਰ ਸਮਾਜਿਕ ਬੁਰਾਈਆਂ ਤੇ ਚੋਭ, ਇੱਕ ਤਰ੍ਹਾਂ ਦਾ ਵਿਅੰਗ ਕੱਸਿਆ ਗਿਆ ਹੁੰਦਾ ਹੈ। ਤਾਂ ਇਸੇ ਤਰ੍ਹਾਂ ਇਸੇ ਵਰਤਮਾਨ ਗੀਤ ਦੇ ਵਿੱਚ ਵੀ ਜਸਵੰਤ ਨੇ ਆਪਣੀਆਂ ਪਿਛਲੀਆਂ ਲਿਖਤਾਂ ਦੀ ਤਰ੍ਹਾਂ ਮੁੱਖ ਰੂਪ ਦੇ ਵਿੱਚ ਮਾਨਵਵਾਦੀ ਨਜ਼ਰੀਏ ਨੂੰ ਹੀ ਰੱਖਿਆ ਹੈ। ਤੇ ਇਸ ਗੀਤ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਮੂਲ ਸੰਕਲਪ ਨੇ, ਉਹਨਾਂ ਦੀ ਪੇਸ਼ਕਾਰੀ ਹੋਈ ਹੈ ਤੇ ਮੈਨੂੰ ਆਸ ਹੈ ਕਿ ਸਰੋਤਿਆਂ ਵੱਲੋਂ ਇਹਨੂੰ ਭਰਵਾਂ ਹੁੰਗਾਰਾ ਮਿਲੇਗਾ। ਇੱਕ ਗੱਲ ਹੋਰ ਕਿ ਪਾਪੂਲਰ ਪੰਜਾਬੀ ਦੀ ਜਿਹੜੀ ਪਾਪੂਲਰ ਗੀਤਕਾਰੀ ਤੇ ਗਾਇਕੀ ਹੈ, ਉਸ ਤੋਂ ਹਟ ਕੇ ਜਸਵੰਤ ਆਪਣੀ ਜਿਹੜੀ ਕਲਮ ਹੈ ਉਹ ਚਲਾ ਰਿਹਾ ਹੈ। ਇਸ ਕਰਕੇ ਇਹਨੂੰ ਸਜਦਾ ਕਰਨਾ ਬਣਦਾ ਹੈ। ਮੈਨੂੰ ਆਸ ਹੈ ਕਿ ਪ੍ਰਮਾਤਮਾ ਇਹਨੂੰ ਇਸੇ ਤਰ੍ਹਾਂ ਹੀ ਕਲਾ ਦੀਆਂ ਬੁਲੰਦੀਆਂ ਤੇ ਲੈ ਕੇ ਜਾਵੇ। ਧੰਨਵਾਦ ਜੀ।